ਵਿਰੋਧ ਨਸ਼ਾ ਵਿਰੋਧ ਮੁਹੰਮਦਪੁਰ ਜ਼ਿਲ੍ਹਾ ਜੰਮਦਾਹਤੀ ਦੇ ਮਾਨਯੋਗ ਐਸਐਸਪੀ ਸਰਹੰਦ ਸਿੰਘ ਵਿਰਕੀ ਜੀ ਦੀ ਦਿਸ਼ਾ ਨਿਰਦੇਸ਼ ਤੇ ਪੰਜਾਬ ਸਰਕਾਰ ਦੇ ਅਜੰਡੇ ਅਨੁਸਾਰ ਮਾਡਲ थाना ਸ਼ਾਹਪੁਰ ਦੇ ਮੁਖ ਅਫਸਰ ਇਨਸਪੈਕਟਰ ਬਰਿੰਦਰ ਸਿੰਘ ਵੱਲੋਂ ਦੋ ਵੱਖ-ਵੱਖ ਕਿਸਾਂ ਚ ਦੋ ਸੰਗਰੀ ਸੰਗੀਨ ਅਬਾਦੀ ਜੋ ਨਸ਼ੇ ਦਿੱਤਨ ਦੇ ਵਿੱਚ ਨੂੰ ਹਲੋ ਸੰਗ ਗ੍ਰਫਤਾਰ ਕੀਤਾ ਗਿਆ ਇਹਦੇ ਤਹਿਤ ਐਸਐਸਬੂਟਾਰਾਮ ਚੌਕੀਨ ਚਾਰਜ ਮੁਸਰੀਆਂ ਵੱਲੋਂ ਇੱਕ ਦੋਸ਼ੀ ਗਗਨਦੀਪ ਸਿੰਘ ਉਰਫ ਗਗਨਪੁੱਤਰ ਲਖਵਿੰਦਰ ਸਿੰਘ ਮhalla ਕਰਤਾਰਨਗਰ ਸ਼ਾਹਕੋਟ ਨੂੰ ਜਿਹੜਾ 53 ਨਸ਼ੇਲੀਆਂ ਗੋਲੀਆਂ ਸਮੇਤ ਗ੍ਰਿਫਤਾਰ ਕੇ ਇੱਕ ਮਕਦਮਾ ਦਰਜ ਕੀਤਾ ਗਿਆ ਔਰ ਇੱਕ ਮਕਦਮਾ ਐਸਐਨ ਨਰਮਲ ਸਿੰਘ ਵੱਲੋਂ ਬਰਖਲਾ ਪਵਿੱਤਰ ਸਿੰਘ ਉਰਫ ਪਵਿੱਤਰ ਪੁੱਤਰ ਮੰਗਲ ਸਿੰਘ ਵਾਸੀ ਕੰਨੀਆਂ ਕਲਾਂ ਥਾਣਾ ਸ਼ਾਹਕੋਟ ਨੂੰ ਪੰਜਾਂ ਨਸ਼ੇਲੀਆਂ ਗੋਲੀਆਂ ਸਮੇਤ ਗ੍ਰਿਫਤਾਰ ਕੀਤਾ ਇਹ ਪਵਿੱਤਰ ਸਿੰਘ ਦੇ ਖਿਲਾਫ ਪਹਿਲਾਂ ਹੁਣ ਲਖਵਿੰਦਰਾਂ ਤੇ ਤਿੰਨ ਮਕਦਮੇ ਦਰਜ ਚੌਥਾ ਇਹ ਦਰਜ ਹੈ ਔਰ ਇਹਨਾਂ ਦੋਸ਼ੀਆਂ ਨੂੰ ਢਗਾਈ ਨਾਲ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਕਿ ਨਸ਼ਾ ਕਿੱਥੋਂ ਲੈ ਕੇ ਆ ਰਹੇ ਹਨ ਤਾਂ ਕਿਹੜੇ ਕਿਹੜੇ ਸਾਧਨ ਰਾਈਂ ਔਰ ਕੋਈ ਪ੍ਰਾਪਰਟੀ ਬਣਾਈ ਹੈ ਔਰ ਇਹਨਾਂ ਦੇ ਕਿੱਥੇ ਕਿੱਥੇ ਲਿੰਕ ਹਨ ਸਾਰੀ ਇਨਵੈਸਟੀਗੇਸ਼ਨ ਜਿਹੜੀ ਹੈ ਪੁਲਿਸ ਵੱਲੋਂ ਧੂਣਿਕ ਢੰਗ ਤਰੀਕੇ ਨਾਲ ਕੀਤੀ ਜਾ ਰਹੀ ਹੈ ਔਰ ਪੁਲਿਸ ਵੱਲੋਂ ਇਸ ਮਾੜੇ ਅਨਸਰਾਂ ਦੇ ਨਸ਼ਿਆਂ ਦੇ ਖਿਲਾਫ ਜਿਹੜਾ ਸਪੈਸ਼ਲ ਆਪਰੇਸ਼ਨ ਕਰਾ ਕਰਤੇ ਹਨ ਇਹਦੇ ਤਹਿਤ ਬਰਾਮਦੀਆਂ ਕੀਤੀਆਂ ਜਾ ਰਹੀਆਂ ਨਾਲ ਨਾਲੇ ਇਹ ਜਿਹੜੇ ਇਸ ਬਿਮਾਰੀ 'ਚ ਲਿਫਟ ਹੋ ਚੁੱਕੇ ਹਨ ਉਹਨਾਂ ਨੂੰ ਬਿਮਾਰੀ 'ਚੋਂ ਬਾਹਰ ਕੱਢਣ ਲਈ ਉਹਨਾਂ ਦੀ ਕਾਉਂਸਲਿੰਗ ਉਹਨਾਂ ਦੇ ਪਰਿਵਾਰਾਂ ਦੀ ਕਾਉਂਸਲਿੰਗ ਕੀਤੀ ਜਾ ਰਹੀ ਹੈ ਤਾਂ ਕਿ ਅਸੀਂ ਮੋੜ ਸਾਰੇ ਰਲ ਕੇ ਰੰਗਲਾ ਪੰਜਾਬ ਨਾ ਸਕੀਏ ਥੈਂਕ ਯੂ